ਧਰਨਿਆਂ ਚੋਂ ਪੈਦਾ ਹੋਈ ਪਾਰਟੀ ਅੱਜ ਧਰਨਿਆਂ ਤੋਂ ਡਰਨ ਲੱਗ ਗਈ, ਇੱਥੇ ਉਦਘਾਟਨ ਕਰਨ ਤੋਂ ਭੱਜੀ ਆ। ਸਾਡੇ ਸਾਹਮਣੇ ਗੱਲ ਤਾਂ ਕਰੇ।
ਹਾਂਜੀ, ਮੈਂ ਨਾਨਕ ਸਿੰਘ, ਬਲਾਕ ਪ੍ਰਧਾਨ ਗਿੱਦੜਬਾਹਾ BKU Khosa. ਸਾਡਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਵੀ ਗਈ ਆ ਕਿ ਜਿੱਥੇ ਵੀ ਇਹਨਾਂ ਦਾ ਇਹ ਮੰਤਰੀ ਜਾਂ MLA ਆਉਣਗੇ, ਇਹਨਾਂ ਦਾ ਪਿੰਡ ਪਿੰਡ ਇਸੇ ਤਰ੍ਹਾਂ ਜਿਹੜਾ ਵਿਰੋਧ ਆ ਕੀਤਾ ਜਾਊਗਾ। ਤਾਂ ਸਾਡੇ ਵੀ ਜਿਹੜਾ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ 'ਚ ਉਦਘਾਟਨ ਕਰ ਰਹੇ ਆ, ਪੁਰਾਣੀਆਂ ਕੰਧਾਂ ਨੂੰ ਹੀ ਰੰਗ ਰੋਗਨ ਕਰ ਕਰਕੇ, ਉਸੇ ਲੜੀ ਤਹਿਤ ਹੀ ਸਾਡੇ ਪਿੰਡ ਵੀ ਅੱਜ ਮੈਡਮ ਨੇ ਆਉਣਾ ਸੀ, ਤਾਂ ਅਸੀਂ ਉਹਨਾਂ ਦਾ ਵਿਰੋਧ ਕਰਨ ਵਾਸਤੇ ਇੱਥੇ ਪਹੁੰਚੇ, ਸਵਾਲ ਜਵਾਬ ਕਰਨੇ ਸੀ, ਤਾਂ ਉਹ ਜਿਹੜਾ ਇਹ ਪ੍ਰੋਗਰਾਮ ਤੇ ਨਹੀਂ ਪਹੁੰਚੇ ਮੈਡਮ ਇੱਥੇ। ਉਹ ਭੰਗੌੜੇ ਹੋ ਗਏ ਇੱਥੋਂ, ਆਏ ਨਹੀਂ ਅੱਜ।
ਅੱਗੇ ਕੀ ਰਣਨੀਤੀ ਰਹੂਗੀ ਤੁਹਾਡੀ ਜੀ ਇਸ ਤਰੀਕੇ ਨਾਲ?
ਅੱਗੇ ਵੀ ਰਣਨੀਤੀ ਸਾਡੀ ਇਹੀ ਹੈ, ਕਿੱਥੇ ਵੀ ਹੁਣ ਤਾਂ ਚਲੋ ਹਾੜ੍ਹੀ ਦੀ ਰੁੱਤ ਸੀਗੀ, ਜਿਵੇਂ ਸਾਡੀ ਗਿਣਤੀ ਘੱਟ ਆ, ਤਾਂ ਇਦੂੰ ਅੱਗੇ ਜਿੱਥੇ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ, ਇਹਨਾਂ ਨੂੰ ਸਵਾਲ ਜਵਾਬ ਕਰਾਂਗੇ। ਜਿਹੜਾ ਸਾਡਾ ਸਮਾਨ ਉੱਥੋਂ ਬਹੁਤ ਵੱਡੀ ਪੱਧਰ ਤੇ ਇਹਨਾਂ ਨੇ ਚੋਰੀ ਕਰਵਾਇਆ, ਜਿਹੜਾ BJP ਦੀ ਝੋਲੀ 'ਚ ਬੈਠੇ ਆ ਇਹ। ਦੂਜਾ ਜਿਹੜਾ ਇਹਨਾਂ ਨੇ ਹੁਣ ਨਵੇਂ-ਨਵੇਂ ਫਰਮਾਨ ਜਾਰੀ ਕਰ ਰਹੇ ਆ, ਜਿਹੜਾ ਹਾਈਬ੍ਰਿਡ ਝੋਨੇ ਨੂੰ ਬੈਨ ਕੀਤਾ ਇਹਨਾਂ ਨੇ, ਉਹਦੇ ਸੰਬੰਧ ਵਿੱਚ ਵੀ ਅਸੀਂ ਇਹਨਾਂ ਨੂੰ ਘੇਰਨਾ, ਕਿਉਂਕਿ ਜਿਹੜਾ ਹਾਈਬ੍ਰਿਡ ਬੀਜ ਆ ਸੈਂਟਰ ਵੱਲੋਂ ਮਨਜ਼ੂਰ ਕੀਤਾ ਹੋਇਆ ਇਹ, ਤਾਂ ਜਿਹੜਾ 4-4 ਨੰਬਰ ਪਾਣੀ ਆ ਉੱਤੇ ਹੋਰ ਜਿਹੜੀ ਫਸਲ ਆ ਨਹੀਂ ਕੋਈ ਬੀਜੀ ਜਾ ਸਕਦੀ, ਤਾਂ ਉਹਦੀ ਇਹਨਾਂ ਨੇ ਬੈਨ ਕਰ ਛੱਡਿਆ। ਉਹਦੇ ਵਾਸਤੇ ਵੀ ਅਸੀਂ ਜਿਹੜਾ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਜਵਾਬ ਕਰਨੇ ਆ ਜਥੇਬੰਦੀਆਂ ਵੱਲੋਂ, ਇਹਨਾਂ ਨੂੰ ਇਸੇ ਤਰ੍ਹਾਂ ਹੀ ਘੇਰਿਆ ਜਾਊਗਾ।
ਸਰਕਾਰ ਅੱਜ ਜੋ ਪਹਿਲਾਂ ਦਾ ਸਕੂਲ ਬਣਿਆ ਹੋਇਆ ਹੈ, ਇਹ ਸਰਕਾਰ ਸਿਰਫ ਪੈਸੇ ਖਾਣ ਦੇ ਬਹਾਨੇ ਚ ਆਈ ਸੀ। ਕਰਿਆ ਸਰਕਾਰ ਨੇ ਕੁਛ ਨਹੀਂ ਵੀਰੋ, ਕੂਚੀ ਕੱਪਾ ਕਰਕੇ ਸਿਰਫ ਇਹ ਤਾਂ ਨੀਂਹ ਪੱਥਰ ਧਰਨ ਆਏ ਸੀ। ਭੁੱਖੀ ਮਰਦੀ ਸਰਕਾਰ ਨੂੰ ਹੋਰ ਤਾਂ ਕੋਈ ਸੁੱਝ ਨਹੀਂ ਰਿਹਾ, ਬਣੀਆਂ ਇਮਾਰਤਾਂ ਦੇ ਪੈਸੇ ਲੈਣ ਵਾਸਤੇ ਆਏ ਸੀ। ਇਸ ਵਾਸਤੇ ਵੀਰੋ, ਅਸੀਂ ਵੀ ਇਹੀ ਪੁੱਛਦੇ ਸੀ, ਜੇ ਮੰਤਰੀ ਸਾਹਿਬ ਇੱਥੇ ਆਉਂਦੇ, ਉਹਨਾਂ ਨੂੰ ਜਵਾਬ ਸਵਾਲ ਇਹ ਕਰਨੇ ਸੀ ਵੀ ਸਾਨੂੰ ਵਿਖਾ ਤਾਂ ਦਿਓ ਵੀ ਬਣਿਆ ਕੀ ਹੈ, ਇੰਨਾ ਮੂਰਖ ਕਿਉਂ ਬਣਾਉਂਦੇ ਹੋ? ਇਸ ਵਾਸਤੇ ਜਦੋਂ ਪਤਾ ਲੱਗਿਆ ਵੀ ਜਥੇਬੰਦੀਆਂ ਇੱਥੇ ਆਈਆਂ, ਤਾਂ ਬੀਬਾ ਜੀ ਤਾਂ ਇੱਥੋਂ ਅਲਵਿਦਾ ਹੋ ਗਈ। ਤਾਂ ਜਿਹੜਾ ਇਹ ਇੱਥੋਂ ਦਾ ਸਵਾਗਤ ਕਰਾਇਆ, ਇਹ ਕੁਲਵਿੰਦਰ ਬਰਾੜ ਨੇ ਕਰਿਆ, ਜਿਹੜਾ ਮੇਰੇ ਪਿੰਡ ਦਾ ਹੀ ਮੁੰਡਾ ਹੈ, ਠੀਕ ਹੈ, ਉਦਘਾਟਨ ਇਹਦਾ ਕਰਿਆ। ਇਸ ਵਾਸਤੇ ਵੀਰੋ, ਜਿੱਥੋਂ ਕੋਈ ਨਾ ਹੋਵੇ ਤਾਂ ਕਰਾਉਣਾ ਪੈਂਦਾ ਹੈ। ਇਹ ਬੇਈਮਾਨ ਸਰਕਾਰਾਂ ਨੇ ਕੋਈ ਨਾ ਕੋਈ ਹੱਲ ਤਾਂ ਕੱਢਣਾ ਹੈ। ਸਭ ਤੋਂ ਮਾੜੀ ਸਰਕਾਰ ਆਈ ਹੈ, ਐਡੀ ਬੇਈਮਾਨ ਸਰਕਾਰ ਹੈ, ਇੱਥੋਂ ਤੱਕ ਗਰਕ ਗਈ ਕਿ ਆਪਣੀਆਂ ਆਸਾਂ ਉਮੀਦਾਂ ਵੀ ਹੈ ਨਹੀਂ ਸੀ। ਅਸੀਂ ਜੇ ਗੱਲ ਕਰੀਏ ਜੋ ਸਾਡੇ ਨਾਲ ਖਨੌਰੀ ਤੇ ਹੋਇਆ, ਗੱਲ ਚੱਲ ਰਹੀ ਸੀ ਸਾਡੀ, ਪੰਜਾਬ ਸਰਕਾਰ ਨਾਲ ਸਾਡਾ ਕੋਈ ਲੇਲਾ ਖੱਖਾ ਨਹੀਂ ਸੀਗਾ। ਸਾਡੀ ਤਾਂ ਗੱਲ ਚੱਲਦਿਆਂ ਦੇ ਵਿੱਚ ਇਹਨੇ ਸਭ ਕੁਝ ਕੇਜਰੀਵਾਲ ਨੂੰ ਬਚਾਉਣ ਦੀ ਖਾਤਰ ਸਾਰਾ ਪੰਜਾਬ ਦਾਅ ਤੇ ਲਾਤਾ ਮਿੱਤਰੋ। ਇੱਕ ਲੁਧਿਆਣਾ ਜਿਹੜੀ ਜਿਮਨੀ ਚੋਣ ਹੈ, ਉਹ ਸਾਡੇ ਸਾਰੇ ਪੰਜਾਬ ਦੇ ਹੱਡਾਂ 'ਚ ਬਹਿ ਗਈ।
ਜਿਹੜਾ ਕੇਜਰੀਵਾਲ ਸਾਡੀ ਪਿੱਠ 'ਚ ਛੁਰਾ ਮਾਰ ਕੇ ਗਿਆ, ਭਗਵੰਤੇ ਨੂੰ ਵੀ ਨਹੀਂ ਪਤਾ ਲੱਗਿਆ, ਪਰ ਕੰਡੇ ਬੀਜੇ ਆ, ਕੱਢਣੇ ਇਹਨਾਂ ਨੂੰ ਪੈਣਗੇ। ਇਸ ਵਾਸਤੇ ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ। ਹਰ ਪਿੰਡ ਦੇ ਵਿੱਚ ਜਿੱਥੋਂ ਮੀਡੀਆ ਚੌਥਾ ਥੰਮ੍ਹ ਹੈ, ਜਦੋਂ ਇਹ ਸਾਥ ਦੇਣ ਲੱਗ ਗਿਆ, ਸੱਚਾਈ ਗੱਲ ਕਰਨ ਲੱਗ ਗਿਆ, ਇਹਨਾਂ ਸਰਕਾਰਾਂ ਦੇ ਤਾਂ ਬੇੜੇ ਗਰਕ ਹੁੰਦੇ ਆ। ਇਸੇ ਤਰ੍ਹਾਂ ਹੀ ਰਾਤੋਂ ਰਾਤ ਉੱਭਰਦੀਆਂ ਐ। ਜਿੱਥੋਂ ਕਿਸੇ ਪਾਸੇ ਹੁਲਾਰਾ ਹੁੰਦਾ ਤੇ ਇਸੇ ਤਰ੍ਹਾਂ ਹੀ ਦਿਨੋਂ ਦਿਨ ਗਰਕ ਜਾਂਦੀਆਂ ਵੀਰੋ, ਇਹਨਾਂ ਦਾ ਤਾਂ ਬੁਰਾ ਹਾਲ ਹੋ ਜਾਣਾ ਹੈ। ਦੂਜੀਆਂ ਸਰਕਾਰਾਂ ਨਾਲੋਂ ਵੀ ਸਭ ਤੋਂ ਮਾੜੀ ਤੇ ਬੇਕਾਰ ਸਰਕਾਰ ਇਹ ਹੈ। ਕਿਉਂ ਅੱਜ ਉਹਨੂੰ ਪਤਾ ਸੀ ਵੀ ਜਵਾਬ ਸਵਾਲ ਕਰਨੇ ਆ, ਇੱਥੋਂ ਮੁਕਤਰ ਹੋ ਕੇ ਭੱਜੀ ਹੈ ਬੀਬੀ। ਤਾਂ ਅਸੀਂ ਸਾਡੇ ਜਿੰਨੇ ਸਾਥੀ ਆ, ਧੰਨਵਾਦ ਜਿੰਨੇ ਆਏ ਸੁਨੇਹੇ ਤੇ, ਭਾਵੇਂ ਕੰਮ ਦੀ ਰੁੱਤ ਸੀ, ਫਿਰ ਵੀ ਇਹਨਾਂ ਯੋਧਿਆਂ ਨੇ ਇਸ ਸਮੇਂ ਨੂੰ ਸਮਾਂ ਸਮਝਿਆ ਤੇ ਟਾਈਮ ਕੱਢ ਕੇ ਆਏ।
ਦੇਖੋ ਬਾਈ ਜੀ, ਪੰਜਾਬ ਦੀ ਮੰਤਰੀ ਬੀਬਾ ਬਲਜੀਤ ਕੌਰ ਜਿਹੜੇ ਮਲੋਟ ਤੋਂ ਵਿਧਾਇਕ ਆ, ਉਹਨਾਂ ਨੇ ਅੱਜ ਇਸ ਸਕੂਲ ਦਾ ਉਦਘਾਟਨ ਕਰਨ ਆਉਣਾ ਸੀ। ਉਦਘਾਟਨ ਨਹੀਂ, ਜਾਣੀ ਕਿ ਜਿਹੜੀਆਂ ਪੁਰਾਣੀਆਂ ਟੱਟੀਆਂ ਲੈਟਰੀਨਾਂ, ਉਹਨਾਂ ਤੇ ਇੱਕ ਕਲੀ ਦਾ ਖਣੀ 100-200 ਦਾ ਗੱਟਾ ਲਿਆ ਕੇ ਬੁਰਸ਼ ਮਾਰ ਕੇ ਆਪਦਾ ਨਾਂ ਚਮਕਾਉਣਾ ਚਾਹੁੰਦੇ ਸੀਗੇ। ਹਾੜ੍ਹੀ ਦੀ ਰੁੱਤ ਹੋਣ ਕਰਕੇ ਸਾਡੀ ਚਾਹੇ ਗਿਣਤੀ ਘੱਟ ਸੀ, ਪਰ ਉਸ ਮੰਤਰੀ ਦੇ ਹੈਂਡ ਬ੍ਰੇਕ ਲੱਗੇ, ਪਿੰਡ 'ਚ ਵੜੀ ਨਹੀਂ, ਜੂਹ 'ਚ ਪੈਰ ਵੀ ਨਹੀਂ ਧਰ ਸਕੀਗੀ, ਕਿਉਂਕਿ ਭਗੌੜੀ ਸਰਕਾਰ ਆ ਤੇ ਭਗੌੜੀ ਇਸ ਮੰਤਰੀ ਨੂੰ ਅਸੀਂ ਕਹਾਂਗੇ ਸਕੂਲ ਦਾ ਉਦਘਾਟਨ ਤੋਂ ਭਗੌੜੀ ਹੋਈ ਆ। ਇੱਕ ਆਮ ਬੰਦੇ ਤੋਂ ਉਹਨਾਂ ਨੇ ਉਦਘਾਟਨ ਕਰਾਇਆ ਹੈ। ਜੇਕਰ ਅਸੀਂ ਗੱਲ ਕਰੀਏ ਇਹ ਸਰਕਾਰ ਦੀ, ਤਾਂ ਸੈਂਟਰ ਨਾਲ ਰਲ ਕੇ ਜਿਹੜਾ ਸਾਡਾ ਧਰਨਾ ਖਨੌਰੀ ਔਰ ਸ਼ੰਭੂ ਬਾਰਡਰ ਤੇ ਰਤਨਪੁਰਾ ਸਾਰਿਆਂ ਤੋਂ ਉਹਨਾਂ ਨੇ ਤਾਰੋ ਪੀੜ ਕਰਾਇਆ ਹੈ। ਇਹ ਸਾਡੇ ਮੂਹਰੇ ਕੀ ਖੜਨਗੇ, ਜਿਹੜੇ ਸਾਡੇ ਨੂਣ ਮਿਰਚਾਂ ਦੇ ਡੱਬੇ ਚੱਕ ਕੇ ਲੈ ਗਏ ਖਨੌਰੀ ਤੋਂ, ਖੰਡ ਦੇ ਗੱਟੇ ਲੈ ਗਏ, ਇਨਵਰਟਰ ਲੈ ਗਏ, ਕੀ ਛੱਡਿਆ ਇਹਨਾਂ ਨੇ? ਇੱਥੇ ਚੱਪਲਾਂ ਵੀ ਨਹੀਂ ਛੱਡੀਆਂ ਸਾਡੀਆਂ। ਇਹ ਸਰਕਾਰ ਆ, ਇਹ ਭੰਡਾਂ ਦੀ ਸਰਕਾਰ ਸਾਡੇ ਮੂਹਰੇ ਗੱਲ ਕਰੂਗੀ? ਇਸ ਕਰਕੇ ਸਵਾਲਾਂ ਦਾ ਜਵਾਬ ਨਾ ਦੇਣ ਸਕੇ, ਉਹਨਾਂ ਦੀਆਂ ਲੱਤਾਂ ਕੰਬਦੀਆਂ ਸੀ, ਲੱਤਾਂ ਨਹੀਂ ਭਾਰ ਝੱਲਦੀਆਂ ਸੀ, ਤਾਂ ਜਿਹੜਾ ਇਹ ਸਮਾਗਮ ਆ ਛੱਡ ਕੇ ਭੱਜਿਆ। ਕੋਈ ਕਿਰਤੀ ਨਹੀਂ, ਕੋਈ ਇਹ ਵੱਡਾ ਸਮਾਗਮ ਨਹੀਂ, ਸਿਰਫ ਕੇਵਲ ਤੇ ਕੇਵਲ ਪੁਰਾਣੀਆਂ ਚੀਜ਼ਾਂ ਤੇ ਪੋਚੇ ਮਾਰ ਕੇ ਇਹਨੂੰ ਨਵਾਂ ਰੂਪ ਦੇਣ ਦਾ ਕੋਸ਼ਿਸ਼ ਕਰਦੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸਭ ਕੁਝ ਚੱਲਦਾ ਹੈ।
ਕਮਰਿਆਂ ਦਾ ਉਦਘਾਟਨ ਸੀ ਜਾਂ ਫਲੱਸ਼ਾਂ ਦਾ ਉਦਘਾਟਨ ਸੀਗਾ ਬਾਈ?
ਫਲੱਸ਼ਾਂ ਦਾ ਉਦਘਾਟਨ ਸੀਗਾ ਜੀ। ਅੱਜ ਤੋਂ 4 ਦਿਨ ਪਹਿਲਾਂ ਫਲੱਸ਼ਾਂ ਦਾ ਇੰਨਾ ਬੁਰਾ ਹਾਲ ਸੀ, ਜਿਹੜੇ ਸਾਡੇ ਬੱਚੇ ਪੜ੍ਹਦੇ ਆ ਉਹ ਸਾਰਾ ਕੁਝ ਦੱਸਦੇ ਆ। ਜਿਹੜਾ ਇੱਥੇ ਮੰਤਰੀਆਂ ਵਾਸਤੇ ਜਾਂ ਮੰਨ ਲਓ ਤੁਸੀਂ ਕਹਿ ਦਿਓ ਵੀਆਈਪੀ ਵਾਸਤੇ ਜਿਹੜੀ ਲੈਟਰਿੰਗ ਜਾਂ ਫਲੱਸ਼ ਹੋਰ ਬਣੀ ਆ, ਬੱਚਿਆਂ ਦੀਆਂ ਜਿਹੜੀਆਂ ਪਹਿਲਾਂ ਫਲੱਸ਼ਾਂ, ਉਹਨਾਂ 'ਚੋਂ ਬਹੁਤ ਬਿਮਾਰੀਆਂ ਫੈਲਣ ਦਾ ਖਤਰਾ ਹੈ। ਉਹਨਾਂ ਨੂੰ 2 ਦਿਨ ਪਹਿਲਾਂ ਸਾਫ਼ ਕਰਾਇਆ ਗਿਆ। ਜਿਹੜੀ ਇਹ ਕਹਿੰਦੀ ਸੀ ਆਮ ਬੰਦੇ ਦੀ ਸਰਕਾਰ, ਸੱਥਾਂ 'ਚੋਂ ਸਰਕਾਰ ਚੱਲੂਗੀ, ਧਰਨਿਆਂ 'ਚੋਂ ਪੈਦਾ ਹੋਈ ਪਾਰਟੀ ਅੱਜ ਧਰਨਿਆਂ ਤੋਂ ਡਰਨ ਲੱਗ ਗਈ, ਇੱਥੇ ਉਦਘਾਟਨ ਕਰਨ ਤੋਂ ਭੱਜੀ ਆ। ਸਾਡੇ ਸਾਹਮਣੇ ਗੱਲ ਤਾਂ ਕਰੇ।
ਇਹ ਅੱਜ ਜਿਹੜੀ ਬਲਜੀਤ ਕੌਰ ਮੰਤਰੀ ਹੈ ਜੀ, ਉਹ ਅੱਜ ਉਦਘਾਟਨ ਕਰਨ ਵਾਸਤੇ ਆਈ ਸੀ, ਜਿਹੜੇ ਕਿ ਲੈਟਰਿੰਗਾਂ ਪੁਰਾਣੀਆਂ ਉਹਨਾਂ ਦੀ ਪਾਲਸ਼ ਕੀਤਾ ਹੋਇਆ। ਵੀ ਇਹ ਪਿੰਡਾਂ ਦੇ ਵਿੱਚ ਜਾਂਦੇ ਆ, ਇਹਨਾਂ ਨੇ ਕਿਸੇ ਪਿੰਡ ਦੇ ਵਿੱਚ ਗ੍ਰਾਂਟ ਦਿੱਤੀ ਹਜੇ ਤੀਕ?
ਇੰਨੇ ਸਕੂਲਾਂ ਦੇ ਇਹਨਾਂ ਨੇ ਪ੍ਰੋਗਰਾਮ ਕਰ ਲਏ ਕਿ ਇੰਨੇ ਐਮਐਲਏ ਤੁਰੇ ਫਿਰਦੇ ਆ ਤੇ ਇਹਨਾਂ ਨੇ ਅੱਜ ਤੀਕ ਕਿਸੇ ਸਕੂਲ ਨੂੰ ਕੋਈ 5 ਰੁਪਏ ਵੀ ਨਹੀਂ ਦਿੱਤੇ। ਜਿਹੜੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਦੇ ਜਿਹੜੇ ਕੋਈ ਪੈਸੇ ਆਏ ਹੋਏ ਸੀਗੇ, ਉਹੀ ਵਰਤ ਕੇ ਉਹ ਪੁਰਾਣੀਆਂ ਹੋਈਆਂ ਜਿਹੜੀਆਂ ਲੈਟਰੀਨਾਂ ਸੀ, ਉਹਨਾਂ ਦੇ ਪਾਲਸ਼ ਮਾਰ ਮਾਰ ਕੇ ਇਹਨਾਂ ਨੇ ਉਹ ਕੀਤਾ। ਇਹ ਸਿਰਫ ਕਿ ਇਹਨਾਂ ਨੇ ਇੱਕ ਬਹਾਨਾ ਬਣਾਇਆ ਪਿੰਡਾਂ ਦੇ ਵਿੱਚ ਆਉਣ ਦਾ ਕਿ ਲੋਕ ਇਹਨਾਂ ਤੋਂ ਅੱਕੇ ਬਹੁਤ ਆ। ਅਸੀਂ ਖਨੌਰੀ ਬੈਠੇ ਸੀ ਆਪਣਾ ਮੰਗਾਂ ਲੈ ਕੇ, ਜਿਹੜੀਆਂ ਕਿ ਸਾਡੀਆਂ ਐਨਐਸਪੀ ਕਾਨੂੰਨ, ਸਾਡੇ ਹੋਰ ਮੰਗਾਂ ਕਾਫੀ ਸੀਗੀਆਂ, ਜਿਹੜੀਆਂ ਲੈ ਕੇ ਬੈਠੇ ਸੀ ਕਿ ਜਦੋਂ ਕਿ ਸਾਡੀ ਮੰਗ ਜਮਾਂ ਤਿਆਰੀ ਦੇ ਵਿੱਚ ਹੋ ਗਈ, ਕੇਂਦਰ ਮੰਨਣ ਨੂੰ ਤਿਆਰ ਸੀ, ਤੇ ਪਰ ਇਹਨਾਂ ਨੇ ਉਦੋਂ ਸਾਡੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਸਾਡੇ ਮੰਤਰੀਆਂ ਨੇ ਕੋਲੇ ਬੈਠ ਕੇ ਸੀਆਈਡੀ ਕਰਕੇ ਸਾਡਾ ਮੋਰਚਾ ਚੁਕਵਾਇਆ। ਪਰ ਇਹਨਾਂ ਨੂੰ ਹਜੇ ਦਾ ਕੀ ਆ, ਹਜੇ ਇਹਨਾਂ ਦਾ ਜਲੂਸ ਅਸੀਂ ਹੋਰ ਕੱਢਾਂਗੇ। ਅੱਜ ਤਾਂ ਇਹ ਛੱਡ ਕੇ ਭੱਜੀ ਆ ਨਾ, ਇਹਨੂੰ ਭੱਜਣ ਨਹੀਂ ਦੇਣਾ, ਇਹਨੂੰ ਘੇਰ ਘੇਰ ਕੇ ਪੁੱਛਿਆ ਕਰਾਂਗੇ ਹਰੇਕ ਪਿੰਡ ਦੇ ਵਿੱਚ ਵੀ ਤੁਸੀਂ ਸਾਡੇ ਨਾਲ ਕੀ ਕੀਤਾ ਸੀ। ਸਾਡੇ ਪਹਿਲਾਂ ਦੇ ਪ੍ਰਧਾਨ ਜੀ ਹੋਰੀ ਬੋਲ ਕੇ ਹਟੇ ਕਿ ਸਾਡੀ ਚੱਪਲਾਂ ਵੀ ਚੱਕੀਆਂ, ਸਿਲੰਡਰ ਚੱਕੇ ਗਏ, ਸਾਡੀਆਂ ਜੀਆਂ ਟਰਾਲੀ ਚੋਰ ਆ। ਇਹਨਾਂ ਦਾ ਜਿਹੜਾ ਐਮਐਲਏ ਮੰਤਰੀ ਸੀਗਾ, ਉਹਦੇ ਘਰੋਂ ਲਿਆਈਆਂ ਟਰਾਲੀਆਂ। ਦੇਖੋ ਯਾਰ, ਉਸ ਦੇ ਉੱਤੇ ਹਜੇ ਤੱਕ ਕਾਰਵਾਈ ਨਹੀਂ ਘਨੌਰ ਤੇ ਕੀਤੀ ਗਈ। ਕਾਰਵਾਈ ਕਿਉਂ ਨਹੀਂ ਕੀਤੀ ਗਈ? ਕਿ ਆਪਦਿਆਂ ਨੂੰ ਬਚਾਉਂਦੇ ਆ ਇਹ। ਜਿਹੜੇ ਕਿ ਹੁਣ ਨਸ਼ੇ ਤੇ ਰੱਖ ਲਓ, ਨਸ਼ਾ ਸਾਡੇ ਇੱਕ ਉਹ ਕੁੜੀ ਤੋਂ ਫੜਿਆ ਗਿਆ, ਪੁਲਿਸ ਵਾਲੀ ਤੋਂ। ਹੁਣ ਉਹਦੀਆਂ ਕੋਠੀਆਂ ਢਾਉਣਗੇ ਭਲਾਂ ਦੀ? ਇਹ ਨਹੀਂ ਢਾਹ ਸਕਦੇ, ਕਿਉਂਕਿ ਉਹ ਰਲੇ ਮਿਲੇ ਕੰਮ ਹੈ। ਜਿਹੜੇ ਕਿ ਉਹ ਆਪਦਾ ਲਾਉਂਦੇ ਸੀ ਮਾੜਾ ਮੋਟਾ ਚਿੱਟਾ ਚੁੱਟਾ, ਉਹਨਾਂ ਦੀਆਂ ਕੋਠੀਆਂ ਢਾਹ ਦੀਆਂ। ਇਹ ਸਰਕਾਰ ਆਪਣੇ ਆਪ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਆ, ਇਹ ਲੋਕਾਂ ਦੇ ਵਾਸਤੇ ਨਹੀਂ। ਇੱਥੇ ਆਈ ਸੀ, ਇੱਥੇ ਜਾ ਕੋਈ 20-50 ਲੱਖ ਰੁਪਈਆ ਦੇ ਕੇ ਜਾਂਦੀ, ਫੇਰ ਫਾਇਦਾ ਸੀਗਾ। ਇਹ ਇਹਨਾਂ ਦਾ ਖਰਚਾ ਕਰਵਾਉਣ ਦਾ ਕੀ ਫਾਇਦਾ ਹੋਇਆ? 50 ਰੁਪਏ ਦੀ ਕਰਤੀ, ਉਹ ਵੀ ਆਪਦੇ ਪਿੰਡ ਦਾ ਖਰਚਾ ਹੋਇਆ।
ਤੇ ਸਿੱਖਿਆ ਕ੍ਰਾਂਤੀ ਫਿਰ, ਜਿਹੜੀ ਸਿੱਖਿਆ ਕ੍ਰਾਂਤੀ ਕਹਿੰਦੇ ਵਧੀਆ ਕੰਮ ਕਰ ਰਹੇ ਆ, ਉਹ ਕਿਵੇਂ ਆ?
ਉਹ ਜੀ ਸਾਰੇ ਐਵੇਂ ਇੱਕ ਇਹਨਾਂ ਦੇ ਬਹਾਨੇ ਬਣਾਏ ਆ, ਇਹਨਾਂ ਨੂੰ ਆਪ ਨੂੰ ਤਾਂ ਸਵਾਲ ਨਹੀਂ ਆਉਂਦੇ ਜੇ ਅਸੀਂ ਸਵਾਲ ਪੁੱਛਦੇ ਆ। ਹੁਣ ਸਾਡੀ ਕਣਕ ਦੇ ਰੱਖ ਲਓ, ਕਣਕ ਸਾਡੀ ਦਾਣਾ ਮੰਡੀਆਂ ਦੇ ਵਿੱਚ ਪਈ ਆ, ਵਿੱਚ ਦਾਣੇ ਕੋਈ ਕੋਈ ਕਾਲੇ ਹੈਗੇ ਆ। ਉਸ ਜਿਹੜੀ ਕਣਕ ਆ, ਕਣਕ ਨੂੰ ਜਿਹੜਾ ਪ੍ਰਾਈਵੇਟ 2200 ਨੂੰ, 25 2000 ਨੂੰ ਦਿੰਦਾ, ਫੇਰ ਤਾਂ ਉਹ ਕਣਕ ਬਹੁਤ ਵਧੀਆ ਹੋ ਜਾਂਦੀ ਆ। ਜੇਕਰ ਉਹ ਸਹੀ ਰੇਟ ਤੇ ਵੇਚਦਾ ਤੇ ਉਹ ਫਿਰ ਕਣਕ ਮਾੜੀ ਆ। ਅੱਜ ਉਹਦਾ ਹੁਣ ਜਾ ਕੇ ਅਸੀਂ ਵਿਰੋਧ ਕਰਨਾ ਹੈ। ਸਾਨੂੰ ਇਹ ਨਹੀਂ ਪਤਾ ਸੜਕ ਤੇ ਵੀ ਬੈਠਣਾ ਪਵੇ, ਅੱਜ ਉਹ ਕਣਕ ਦਾ ਅਸੀਂ ਹੱਲ ਕਰਕੇ ਹਟਾਂਗੇ, ਕਿਉਂਕਿ ਕਣਕ ਕਿਸਾਨ ਨੇ ਕੋਈ ਘਰੋਂ ਨਹੀਂ ਬਣਾਈ ਗਈ, ਇਹ ਤੁਹਾਡੇ ਹੀ ਬੀਜ ਤਿਆਰ ਕੀਤੇ ਹੋਏ ਬੀਜੇ ਆ, ਤੁਹਾਡੇ ਹੀ ਵਾਹਣਾਂ ਦੇ ਵਿੱਚੋਂ ਰੇਹਾਂ ਸਪਰੇਆਂ ਕਰਕੇ ਤੁਹਾਡੀਆਂ। ਅੱਜ ਉਹ ਤੁਹਾਡੀ ਦਾਣਾ ਮੰਡੀ ਦੇ ਵਿੱਚ ਲੈ ਕੇ ਆਇਆ। ਜੇ ਅੱਜ ਉੱਥੇ ਸਾਡੇ ਚੇਅਰਮੈਨ ਜਾਂ ਸਾਡਾ ਸੈਕਟਰੀ ਉੱਥੇ ਬੈਠ ਕੇ ਕਹਿੰਦਾ ਕਿ ਤੁਸੀਂ ਪ੍ਰਾਈਵੇਟ ਵੇਚ ਦਿਓ, ਇਹ ਫਿਰ ਪ੍ਰਾਈਵੇਟ ਨਾਲ ਰਲੇ ਹੋਏ ਆ ਨਾ, ਸਾਡੀ ਦਾਣਾ ਮੰਡੀ ਨੂੰ ਮਾਰਨ ਤੇ ਲੱਗੇ ਹੋਏ ਆ।
ਪ੍ਰੋਗਰਾਮ ਛੱਡ ਕੇ ਮਲੋਟ ਭੱਜ ਗਈ ਭਗੌੜੀ ਹੋਈ ਸਰਕਾਰ ਭਗੌੜੀ ਹੋਈ ਮੰਤਰੀ ਬਲਜੀਤ ਕੌਰ ਮੰਤਰੀ ਬਲਜੀਤ ਕੌਰ ਮੰਤਰੀ ਟਰਾਲੀ ਚੋਰ ਚੋਰਾਂ ਦੀ ਸਰਕਾਰ ਲੂਣ ਮਿਰਚ ਦੀਆਂ ਪੀਪੀਆਂ ਚੱਕਣ ਵਾਲੀ ਸਰਕਾਰ ਲੂਣ ਮਿਰਚ ਦੀਆਂ ਪੀਪੀਆਂ ਚੱਕਣ ਵਾਲੀ ਸਰਕਾਰ
ਮੁਰਦਾਬਾਦ। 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 ਮੁਰਦਾਬਾਦ।